Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ IKIGAI ਕਿਤਾਬ ਦਾ ਦੂਸਰਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਉਮਰ ਨਾ ਵਧਣ ਦੇ ਰਾਜ। ਛੋਟੀਆਂ-ਛੋਟੀਆਂ ਗੱਲਾਂ ਤੁਹਾਨੂੰ ਆਨੰਦ ਤੇ ਲੰਮੀ ਉਮਰ ਦਿੰਦੀਆਂ ਹਨ। ਉਮਰ ਵਧਣ ਤੋਂ ਅਗਾਂਹ ਦੀ ਕਹਾਣੀ। ਇੱਕ ਸਦੀ ਤੋਂ ਵੀ ਵੱਧ ਸਮੇਂ ਤੋਂ ਅਸੀਂ ਆਪਣੀ ਉਮਰ ਨੂੰ ਹਰ ਸਾਲ 0.3 ਸਾਲ ਵਧਾ ਰਹੇ ਹਾਂ। ਸੋਚੋ, ਜੇਕਰ ਸਾਡੇ ਕੋਲ ਕੋਈ ਐਸੀ ਤਕਨੀਕ ਆ ਜਾਵੇ ਜਿਸ ਦੀ ਵਰਤੋਂ ਨਾਲ ਅਸੀਂ ਆਪਣੀ ਉਮਰ ਨੂੰ ਹਰ ਵਰ੍ਹੇ ਇੱਕ ਸਾਲ ਹੋਰ ਵਧਾ ਸਕੀਏ, ਤਾਂ ਅਸੀਂ ਉਮਰ ਵਧਣ ਦੀ ਗਤੀ ਨੂੰ ਪਿਛਾਂਹ ਛੱਡ ਕੇ ਜੀਵਨ ਸ਼ਾਸਤਰ ਦੇ ਸਿਧਾਂਤ ਮੁਤਾਬਿਕ ਅਮਰ ਹੋ ਜਾਵਾਂਗੇ। ਅਮਰਤਾ ਅਤੇ ਖਰਗੋਸ਼। ਸੋਚੋ, ਦੂਰ ਕਿਤੇ ਇੱਕ ਬੋਰਡ ਲੱਗਾ ਹੋਇਆ ਹੈ ਜਿਸ ਉੱਪਰ ਇੱਕ ਅੰਕ ਲਿਖਿਆ ਹੈ ਜੋ ਤੁਹਾਡੀ ਮੌਤ ਦੀ ਉਮਰ ਦੱਸਦਾ ਹੈ। ਜਿਉਂਦੇ ਜੀ ਹਰ ਵਰ੍ਹੇ ਤੁਸੀਂ ਉਸ ਅੰਕ ਦੇ ਨੇੜੇ ਪਹੁੰਚਦੇ ਜਾਂਦੇ ਹੋ ਤੇ ਜਦੋਂ ਤੁਸੀਂ ਉਸ ਅੰਕ ਦੇ ਬਰਾਬਰ ਉਮਰ ਹੰਢਾ ਲੈਂਦੇ ਹੋ ਤਾਂ ਤੁਹਾਡੀ ਮੌਤ ਹੋ ਜਾਂਦੀ ਹੈ। ਹੁਣ ਇਵੇਂ ਸੋਚੋ ਕਿ ਕਿਸੇ ਖਰਗੋਸ਼ ਨੇ ਉਹ ਬੋਰਡ ਫੜਿਆ ਹੋਇਆ ਹੈ ਤੇ ਉਹ ਵੀ ਭਵਿੱਖ ਵੱਲ ਨੂੰ ਯਾਤਰਾ ਕਰ ਰਿਹਾ ਹੈ। ਤੁਸੀਂ ਜਦੋਂ ਇੱਕ ਸਾਲ ਅੱਗੇ ਵਧਦੇ ਹੋ ਤਾਂ ਖਰਗੋਸ਼ ਅੱਧਾ ਵਰ੍ਹਾ ਅੱਗੇ ਵਧ ਜਾਂਦਾ ਹੈ। ਇੰਜ ਦੋਵੇਂ ਯਾਤਰਾ ਕਰਦੇ ਰਹਿਣਗੇ ਤੇ ਇੱਕ ਵਕਤ ਤੁਸੀਂ ਉਸ ਕੋਲ ਪੁੱਜ ਜਾਓਗੇ ਤੇ ਤੁਹਾਡੀ ਮੌਤ ਹੋ ਜਾਵੇਗੀ। ਪਰ ਜੇਕਰ ਖਰਗੋਸ਼ ਵੀ ਹਰ ਵਰ੍ਹੇ ਇੱਕ ਸਾਲ ਅੱਗੇ ਜਾਣ ਲੱਗੇ, ਕੀ ਹੋਵੇਗਾ? ਉਸ ਦੀ ਗਤੀ ਵਧਦੇ ਹੋਏ ਸਮੇਂ ਦੇ ਬਰਾਬਰ ਹੋਵੇਗੀ ਤੇ ਤੁਸੀਂ ਕਦੇ ਖਰਗੋਸ਼ ਤੱਕ ਨਹੀਂ ਪਹੁੰਚ ਸਕੋਗੇ, ਨਾ ਹੀ ਕਦੀ ਤੁਹਾਡੀ ਮੌਤ ਹੋਵੇਗੀ। ਖਰਗੋਸ਼ ਜਿਸ ਰਫ਼ਤਾਰ ਨਾਲ ਭਵਿੱਖ ਵੱਲ ਵਧ ਰਿਹਾ ਹੈ, ਉਹ ਸਾਡੀ ਤਕਨੀਕ ਹੈ। ਅਸੀਂ ਜਿੰਨੀ ਤਕਨੀਕੀ ਵਿਕਾਸ ਕਰਾਂਗੇ ਤੇ ਆਪਣੇ ਸਰੀਰ ਨੂੰ ਸਮਝਾਂਗੇ, ਓਨਾ ਹੀ ਉਸ ਖਰਗੋਸ਼ ਨੂੰ ਤੇਜ਼ ਭਜਾਉਣ ਵਿੱਚ ਕਾਮਯਾਬ ਰਹਾਂਗੇ। ਅਮਰਤਾ ਉਹ ਸਥਿਤੀ ਹੈ ਜਦੋਂ ਅਸੀਂ ਖਰਗੋਸ਼ ਨੂੰ ਹਰ ਵਰ੍ਹੇ ਇੱਕ ਸਾਲ ਅਗਾਂਹ ਭੇਜਣ ਵਿੱਚ ਕਾਮਯਾਬ ਹੋ ਜਾਵਾਂਗੇ ਤੇ ਅਸੀਂ ਉਸ ਤੱਕ ਕਦੀ ਪਹੁੰਚ ਨਹੀਂ ਸਕਾਂਗੇ ਤੇ ਅਮਰ ਹੋ ਜਾਵਾਂਗੇ। ਭਵਿੱਖ ਬਾਰੇ ਕਾਫੀ ਹਾਂ-ਵਾਚੀ ਨਜ਼ਰੀਆ ਰੱਖਣ ਵਾਲੇ ਰੇ ਕੁਰਜ਼ਵੇਲ ਤੇ ਔਬਰੀ ਡੀ ਗ੍ਰੇ ਨੂੰ ਜਾਪਦਾ ਹੈ ਕਿ ਆਉਣ ਵਾਲੇ 10 ਸਾਲਾਂ ਵਿੱਚ ਅਸੀਂ ਇਸ ਟੀਚੇ ਨੂੰ ਹਾਸਲ ਕਰ ਸਕਾਂਗੇ। ਭਾਵੇਂ ਕੁਝ ਵਿਗਿਆਨੀ ਮੰਨਦੇ ਹਨ ਕਿ ਅਜਿਹਾ ਕਰਨਾ ਅਸੰਭਵ ਹੈ। ਅਸੀਂ ਤਕਨੀਕ ਵਿੱਚ ਜਿੰਨਾ ਵੀ ਵਿਕਾਸ ਕਰ ਲਈਏ, ਪਰ ਅਸੀਂ ਆਪਣੀ ਉਮਰ ਵਿੱਚ ਇੱਕ ਹੱਦ ਤੋਂ ਵੱਧ ਵਿਕਾਸ ਨਹੀਂ ਕਰ ਸਕਦੇ। ਮਿਸਾਲ ਵਜੋਂ, ਕੁਝ ਵਿਗਿਆਨੀ ਤੇ ਮਾਹਰ ਮੰਨਦੇ ਹਨ ਕਿ 120 ਸਾਲ ਬਾਅਦ ਸਾਡੇ ਸਰੀਰ ਵਿੱਚ ਨਵੀਆਂ ਕੋਸ਼ਿਕਾਵਾਂ ਦਾ ਬਣਨਾ ਬੰਦ ਹੋ ਜਾਂਦਾ ਹੈ। ਜੋਸ਼ ਨਾਲ ਭਰਿਆ ਮਨ ਤੁਹਾਨੂੰ ਸਦਾ ਜਵਾਨ ਰੱਖਦਾ ਹੈ ਤੇ ਉਮਰ ਵਧਣ ਦੇ ਆਸਾਰ ਘੱਟ ਦਿਖਾਈ ਦਿੰਦੇ ਹਨ।
ਜਿਸ ਤਰ੍ਹਾਂ ਸਰੀਰ ਦੀ ਕਸਰਤ ਨਾ ਕਰਨ ਕਰਕੇ ਸਾਡੇ ਸਰੀਰ ਅਤੇ ਜੋਸ਼ ਉੱਪਰ ਬੁਰਾ ਅਸਰ ਪੈਂਦਾ ਹੈ, ਉਵੇਂ ਹੀ ਜੇਕਰ ਅਸੀਂ ਮਾਨਸਿਕ ਕਸਰਤ ਨਹੀਂ ਕਰਦੇ ਤਾਂ ਸਾਡੇ ਨਿਊਰੋਲੋਜੀਕਲ ਕਨੈਕਸ਼ਨਸ ਜਾਂ ਦਿਮਾਗੀ ਸਾਵਾਪਨ ਵੀ ਕਮਜ਼ੋਰ ਹੋਣ ਲੱਗਦੇ ਹਨ। ਫਿਰ ਹਾਲਾਤ ਤੇ ਮਾਹੌਲ ਉੱਪਰ ਪ੍ਰਤੀਕਿਰਿਆ ਕਰਨ ਦੀ ਸਾਡੀ ਸਥਿਤੀ ਕਮਜ਼ੋਰ ਹੋਣ ਲੱਗਦੀ ਹੈ। ਇਸ ਲਈ ਦਿਮਾਗ ਨੂੰ ਵੀ ਕਸਰਤ ਕਰਨ ਦੀ ਲੋੜ ਪੈਂਦੀ ਹੈ। ਦਿਮਾਗ ਤੇ ਮਨ ਦੀ ਕਸਰਤ ਦੀ ਲੋੜ ਬਾਰੇ ਗੱਲਾਂ ਕਰਨ ਵਾਲੇ ਨਿਊਰੋਲੋਜਿਸਟ ਸ਼ਲੋਮੋ ਬ੍ਰੇਜ਼ਨਿਟਸ ਕਹਿੰਦੇ ਹਨ, ਦਿਮਾਗ ਨੂੰ ਸਹੀ ਰੱਖਣ ਲਈ ਉਸ ਦੀ ਕਸਰਤ ਬਹੁਤ ਜ਼ਰੂਰੀ ਹੈ। ਉਹਨਾਂ ਨੇ ਸਪੈਨਿਸ਼ ਟੈਲੀਵਿਜ਼ਨ ਦੇ ਇੱਕ ਪ੍ਰੋਗਰਾਮ ਰੇਡੇਸ ਵਿੱਚ ਐਡਵਰਡ ਪੁਨਸੇਟ ਨਾਲ ਮੁਲਾਕਾਤ ਦੌਰਾਨ ਕਿਹਾ ਸੀ, ਕਿਸੇ ਲਈ ਕੀ ਠੀਕ ਹੈ ਤੇ ਉਸ ਨੂੰ ਕੀ ਕਰਨਾ ਚੰਗਾ ਲੱਗਦਾ ਹੈ, ਇਸ ਵਿੱਚ ਹਮੇਸ਼ਾ ਕਸ਼ਮਕਸ਼ ਹੁੰਦੀ ਹੈ। ਇਸੇ ਕਾਰਨ ਹੀ ਤਣਾਅ ਪੈਦਾ ਹੁੰਦਾ ਹੈ। ਵਿਸ਼ੇਸ਼ ਕਰਕੇ ਬਜ਼ੁਰਗਾਂ ਨੂੰ ਉਹੀ ਕਰਨਾ ਚੰਗਾ ਲੱਗਦਾ ਹੈ ਜੋ ਉਹ ਹੁਣ ਤੱਕ ਕਰਦੇ ਆਏ ਹੋਣ। ਮਸਲਾ ਇਹ ਹੈ ਕਿ ਦਿਮਾਗ ਦੇ ਕੰਮ ਕਰਨ ਦਾ ਤਰੀਕਾ ਹੀ ਇਹ ਹੈ ਕਿ ਉਹ ਨਵਾਂ ਸੋਚਣ ਦੀ ਥਾਂ ਉਸੇ ਚੀਜ਼ ਨੂੰ ਦੁਹਰਾਉਣਾ ਪਸੰਦ ਕਰਦਾ ਹੈ ਜੋ ਹੁਣ ਤੱਕ ਕਰਦਾ ਆਇਆ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਦਾ ਇੱਕੋ ਹੀ ਤਰ੍ਹਾਂ ਦਾ ਕੰਮ ਕਰਦੇ ਰਹਿਣ ਕਾਰਨ ਉਹ ਕੰਮ ਚੰਗਾ ਵੀ ਲੱਗਦਾ ਹੈ ਤੇ ਸਹਿਜਤਾ ਨਾਲ ਹੋਣ ਵੀ ਲੱਗਦਾ ਹੈ। ਇਸ ਦੇ ਬਹੁਤ ਸਾਰੇ ਲਾਭ ਹਨ। ਇਸ ਲਈ ਲੋਕ ਆਪਣੇ ਰੋਜ਼ਾਨਾ ਕੰਮ ਨਾਲ ਚਿੰਬੜੇ ਰਹਿੰਦੇ ਹਨ। ਇਹ ਲੜੀ ਤੋੜਨੀ ਹੋਵੇ ਤਾਂ ਦਿਮਾਗ ਨੂੰ ਨਵੀਂ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਹੈ। ਜਦ ਦਿਮਾਗ ਨੂੰ ਨਵੀਂ ਜਾਣਕਾਰੀ ਮਿਲਦੀ ਹੈ ਤਾਂ ਦਿਮਾਗ ਨਵੇਂ ਸੰਬੰਧਾਂ ਦਾ ਨਿਰਮਾਣ ਕਰਦਾ ਹੈ ਤੇ ਨਵਿਆਉਂਦਾ ਵੀ ਹੈ। ਇਸ ਲਈ ਹਮੇਸ਼ਾ ਨਵੀਆਂ ਗੱਲਾਂ ਕਰਨੀਆਂ ਤੇ ਤਬਦੀਲੀ ਕਰਨਾ ਅਹਿਮ ਹੁੰਦਾ ਹੈ। ਇਸ ਵਜ੍ਹਾ ਕਰਕੇ ਭਾਵੇਂ ਸਾਨੂੰ ਔਖਾ ਲੱਗਦਾ ਹੋਵੇ ਤੇ ਤਣਾਅ ਵੀ ਮਹਿਸੂਸ ਹੁੰਦਾ ਹੋਵੇ, ਪਰ ਸਾਡਾ ਆਰਾਮ ਘੇਰੇ ਤੋਂ ਬਾਹਰ ਆਉਣਾ ਲਾਜ਼ਮੀ ਹੁੰਦਾ ਹੈ। ਵਿਗਿਆਨ ਨੇ ਸਾਬਤ ਕੀਤਾ ਹੈ ਕਿ ਦਿਮਾਗ ਨੂੰ ਸਿਖਲਾਈ ਦੇਣ ਦੇ ਕੀ ਲਾਭ ਹੁੰਦੇ ਹਨ। ਕੋਲਿੰਸ ਹਮਿੰਗਵੇ ਅਤੇ ਸਲੋਮੋ ਬ੍ਰਿਜਨੇਟਸ ਨੇ ਆਪਣੀ ਕਿਤਾਬ Maximum Brain Power: Challenging the Brain for Health and Wisdom ਵਿੱਚ ਲਿਖਿਆ ਹੈ, ਮਾਨਸਿਕ ਸਿਖਲਾਈ ਦਾ ਅੱਡ-ਅੱਡ ਪੱਧਰਾਂ ਤੇ ਲਾਭ ਹੁੰਦਾ ਹੈ। ਉਹ ਕਹਿੰਦੇ ਹਨ, ਜਦੋਂ ਤੁਸੀਂ ਕੋਈ ਵੀ ਕੰਮ ਪਹਿਲੀ ਦਫਾ ਕਰਦੇ ਹੋ ਤਾਂ ਉਹ ਤੁਹਾਨੂੰ ਔਖਾ ਲੱਗਦਾ ਹੈ, ਉਸ ਨੂੰ ਪੂਰਾ ਕਰਨ ਵਿੱਚ ਪਰੇਸ਼ਾਨੀ ਹੁੰਦੀ ਹੈ। ਜਦੋਂ ਦੂਜੀ ਵਾਰ ਉਹੀ ਕੰਮ ਕਰਦੇ ਹੋ ਤਾਂ ਪਹਿਲੀ ਵਾਰ ਦਾ ਅਭਿਆਸ ਤੁਹਾਡੇ ਕੰਮ ਆਉਂਦਾ ਹੈ ਤੇ ਕੰਮ ਓਨਾ ਔਖਾ ਨਹੀਂ ਲੱਗਦਾ। ਤੁਹਾਨੂੰ ਲੱਗਦਾ ਹੈ ਕਿ ਇਹ ਕੰਮ ਤਾਂ ਕਾਫੀ ਸੌਖਾ ਹੈ। ਅਸਲ ਵਿੱਚ ਕੰਮ ਉਹੋ ਜਿਹਾ ਹੀ ਹੁੰਦਾ ਹੈ, ਪਰ ਪਹਿਲੀ ਵਾਰ ਕੰਮ ਕਰਦਿਆਂ ਮਿਲੇ ਅਨੁਭਵ ਤੇ ਸਿਖਲਾਈ ਦਾ ਪ੍ਰਭਾਵ ਅਗਾਂਹ ਕੰਮ ਆਉਂਦਾ ਹੈ। ਉਸ ਵੇਲੇ ਕੰਮ ਕਰਨ ਦਾ ਜੋਸ਼ ਤੇ ਮਿਆਰ ਵੀ ਵੱਧਦਾ ਹੈ। ਨਤੀਜਾ ਇਹੀ ਹੁੰਦਾ ਹੈ ਕਿ ਉਹ ਕੰਮ ਕਰਦੇ ਸਮੇਂ ਉਸ ਇਨਸਾਨ ਦਾ ਆਪਣਾ ਬਿੰਬ ਵੀ ਵਿਕਸਿਤ ਹੁੰਦਾ ਹੈ। ਮਾਨਸਿਕ ਕਸਰਤ ਦੀ ਸਭ ਤੋਂ ਸਧਾਰਨ ਮਿਸਾਲ ਇਹੀ ਹੈ ਕਿ ਦੂਜਿਆਂ ਦੇ ਨਾਲ ਕੋਈ ਖੇਡ ਖੇਡਣ ਜਾਂ ਗੱਪਸ਼ਪ ਕਰਨ ਨਾਲ ਵੀ ਮਨ ਵਿੱਚ ਇੱਕ ਨਵਾਂ ਜੋਸ਼ ਆ ਜਾਂਦਾ ਹੈ। ਇਸ ਨਾਲ ਇਕੱਲਤਾ ਅਤੇ ਨਿਰਾਸ਼ਤਾ ਤੋਂ ਵੀ ਛੁਟਕਾਰਾ ਮਿਲਦਾ ਹੈ।
ਜਦੋਂ ਅਸੀਂ 20 ਦੀ ਉਮਰ ਪਾਰ ਕਰਦੇ ਹਾਂ ਤਾਂ ਸਾਡੇ ਨਿਊਰੋਨ ਬਾਲਗ ਹੋਣ ਲੱਗਦੇ ਹਨ। ਬੌਧਿਕ ਕਸਰਤ, ਜਗਿਆਸਾ, ਸਿੱਖਣ ਦੀ ਕਲਾ ਆਦਿ ਚੀਜ਼ਾਂ ਕਾਰਨ ਸਾਡੇ ਨਿਊਰੋਨਸ ਦੇ ਬਾਲਗ ਹੋਣ ਦੀ ਇਹ ਪ੍ਰਕਿਰਿਆ ਧੀਮੀ ਹੋਣ ਲੱਗਦੀ ਹੈ ਤੇ ਇਸ ਦੇ ਨਾਲ ਹੀ ਉਮਰ ਵਧਣ ਦੀ ਰਫ਼ਤਾਰ ਵੀ ਹੌਲੀ ਹੋ ਜਾਂਦੀ ਹੈ। ਇਸ ਨਾਲ ਸਾਨੂੰ ਜੋਸ਼ ਤੇ ਸਕਾਰਾਤਮਕ ਨਜ਼ਰੀਏ ਵਰਗੇ ਕਈ ਗੁਣ ਪ੍ਰਾਪਤ ਹੁੰਦੇ ਹਨ। ਤਣਾਅ ਲੰਮੀ ਉਮਰ ਦਾ ਦੁਸ਼ਮਣ। ਕੁਝ ਲੋਕ ਅਸਲ ਉਮਰ ਤੋਂ ਵਡੇਰੇ ਦਿਸਦੇ ਹਨ। ਅਧਿਐਨਾਂ ਤੋਂ ਪਤਾ ਲੱਗਿਆ ਹੈ ਕਿ ਤਣਾਅ ਇਸ ਦੇ ਪਿੱਛੇ ਦੀ ਮੁੱਖ ਵਜ੍ਹਾ ਹੈ। ਸਰੀਰ ਦਾ ਜਿੰਨਾ ਨੁਕਸਾਨ ਤਣਾਅ ਕਰਕੇ ਹੁੰਦਾ ਹੈ, ਓਨਾ ਕਿਸੇ ਹੋਰ ਕਾਰਨ ਨਹੀਂ ਹੁੰਦਾ। American Institute of Stress Management ਨੇ ਸਰੀਰ ਦੀ ਇਸ ਅਰਧ ਤਬਾਹੀ ਦੀ ਪ੍ਰਕਿਰਿਆ ਦੀ ਪੜਚੋਲ ਕੀਤੀ ਤੇ ਸਿੱਟਾ ਕੱਢਿਆ ਕਿ ਇੱਕ ਬਿਮਾਰੀ ਦਾ ਸਭ ਤੋਂ ਵੱਡਾ ਕਾਰਨ ਤਣਾਅ ਹੁੰਦਾ ਹੈ। ਹਿੰਡਲਬਰਗ ਯੂਨੀਵਰਸਿਟੀ ਹਸਪਤਾਲ ਦੇ ਡਾਕਟਰਾਂ ਨੇ ਇੱਕ ਪ੍ਰਯੋਗ ਕੀਤਾ। ਇਸ ਵਿੱਚ ਉਹਨਾਂ ਨੇ ਨੌਜਵਾਨ ਡਾਕਟਰ ਨੂੰ ਨੌਕਰੀ ਬਾਰੇ ਇੰਟਰਵਿਊ ਲਈ ਭੇਜਿਆ। ਇੰਟਰਵਿਊ ਨੂੰ ਔਖੀ ਕਰਨ ਲਈ ਉਹਨਾਂ ਨੇ ਅੱਧਾ ਘੰਟਾ ਗਣਿਤ ਦੇ ਔਖੇ ਸਵਾਲ ਹੱਲ ਕਰਨ ਲਈ ਕਿਹਾ। ਅੱਧੇ ਘੰਟੇ ਬਾਅਦ ਉਸ ਡਾਕਟਰ ਦੇ ਖੂਨ ਦੀ ਜਾਂਚ ਕੀਤੀ ਗਈ ਤਾਂ ਕਈ ਬਦਲਾਅ ਦੇਖਣ ਨੂੰ ਮਿਲੇ। ਹੈਰਾਨੀ ਦੀ ਗੱਲ ਇਹ ਹੈ ਕਿ ਬਿਮਾਰੀ ਨਾਲ ਲੜਨ ਲਈ ਸਰੀਰ ਵਿੱਚ ਕੁਦਰਤੀ ਤੌਰ ਤੇ ਜਿਸ ਤਰ੍ਹਾਂ ਦੀ ਰੋਗ ਰੋਧਕ ਦੀ ਸ਼ਕਤੀ ਪੈਦਾ ਹੁੰਦੀ ਹੈ, ਉਹ ਵੀ ਤਿਆਰ ਹੋ ਗਈ ਸੀ। ਪਰ ਮਸਲਾ ਇਹ ਹੈ ਕਿ ਇਹ ਸ਼ਕਤੀ ਸਿਰਫ ਹਾਨੀਕਾਰਕ ਤੱਤਾਂ ਦਾ ਸਾਹਮਣਾ ਹੀ ਨਹੀਂ ਕਰਦੀ, ਬਲਕਿ ਕਈ ਸੈੱਲਾਂ ਉੱਪਰ ਵੀ ਹਮਲਾ ਕਰਦੀ ਹੈ। ਇਸੇ ਕਾਰਨ ਲੋਕ ਛੋਟੀ ਉਮਰ ਵਿੱਚ ਹੀ ਬੁੱਢੇ ਹੋ ਜਾਂਦੇ ਹਨ। ਕੈਲੀਫੋਰਨੀਆ ਯੂਨੀਵਰਸਿਟੀ ਨੇ ਵੀ ਐਸਾ ਹੀ ਇੱਕ ਪ੍ਰਯੋਗ ਕੀਤਾ, ਜਿਸ ਵਿੱਚ ਉਹਨਾਂ ਨੇ 39 ਮਾਵਾਂ ਦੇ ਖੂਨ ਦੀ ਪੜਤਾਲ ਕੀਤੀ। ਉਹਨਾਂ ਮਾਵਾਂ ਦੀ ਜਾਂਚ ਹੋਈ ਜਿਨ੍ਹਾਂ ਦੇ ਬੱਚੇ ਸਖਤ ਬਿਮਾਰ ਸਨ। ਨਾਲ ਹੀ ਉਹਨਾਂ ਮਾਵਾਂ ਦੀ ਜਾਂਚ ਵੀ ਹੋਈ ਜਿਨ੍ਹਾਂ ਦੇ ਬੱਚੇ ਤੰਦਰੁਸਤ ਸਨ। ਜਦ ਉਹਨਾਂ ਨੂੰ ਪਤਾ ਲੱਗਾ ਕਿ ਤਣਾਅ ਕੋਸ਼ਿਕਾਵਾਂ ਦੇ ਟੈਲਮੀਅਰਸ ਤੇ ਹਮਲਾ ਕਰਦਾ ਹੈ, ਇਸ ਨਾਲ ਕੋਸ਼ਿਕਾਵਾਂ ਦੇ ਮੁੜ ਨਿਰਮਾਣ ਤੇ ਉਮਰ ਦੇ ਅਸਰ ਹੋਣ ਲੱਗਦਾ ਹੈ। ਇਸ ਪ੍ਰਯੋਗ ਤੋਂ ਸਾਬਤ ਹੋਇਆ ਕਿ ਤਣਾਅ ਜਿੰਨਾ ਵੀ ਵਧੇਰੇ ਹੁੰਦਾ ਹੈ, ਕੋਸ਼ਿਕਾਵਾਂ ਉੱਪਰ ਓਨਾ ਹੀ ਬੁਰਾ ਅਸਰ ਹੁੰਦਾ ਹੈ। ਤਣਾਅ ਕਿਵੇਂ ਕੰਮ ਕਰਦਾ ਹੈ? ਅੱਜ ਕੱਲ੍ਹ ਲੋਕ ਬਹੁਤ ਤੇਜ਼ੀ ਦੀ ਜ਼ਿੰਦਗੀ ਜੀ ਰਹੇ ਹਨ, ਨਾਲ ਹੀ ਮਾਹੌਲ ਮੁਕਾਬਲੇਬਾਜ਼ੀ ਵਾਲਾ ਹੈ। ਅਜਿਹੇ ਹਾਲਾਤ ਵਿੱਚ ਸਾਡੇ ਸਰੀਰ ਨੂੰ ਸਦਾ ਦਿੱਕਤਾਂ ਦੇ ਸੰਕੇਤ ਮਿਲਦੇ ਹਨ ਤੇ ਪ੍ਰਤੀਕਿਰਿਆ ਵਜੋਂ ਸਰੀਰ ਵਿੱਚ ਤਣਾਅ ਪੈਦਾ ਹੁੰਦਾ ਰਹਿੰਦਾ ਹੈ। ਵੈਸੇ ਵੇਖਿਆ ਜਾਵੇ ਤਾਂ ਇਹ ਪ੍ਰਤੀਕਿਰਿਆ ਵੱਸ ਬਣਿਆ ਤਣਾਅ ਚੰਗਾ ਹੈ, ਕਿਉਂਕਿ ਇਸ ਨਾਲ ਅਸੀਂ ਖੁਦ ਨੂੰ ਆਲੇ ਦੁਆਲੇ ਦੇ ਮਾਹੌਲ ਮੁਤਾਬਕ ਢਾਲ ਲੈਂਦੇ ਹਾਂ। ਵਿਕਾਸ ਦੀ ਇਸ ਯਾਤਰਾ ਵਿੱਚ ਅਸੀਂ ਇਸ ਤਰ੍ਹਾਂ ਦੇ ਹੁੰਗਾਰੇ ਕਾਰਨ ਔਖੇ ਹਾਲਾਤ ਤੋਂ ਬਾਹਰ ਆ ਕੇ ਮੁਸੀਬਤਾਂ ਤੋਂ ਬਚ ਸਕਦੇ ਹਾਂ। ਜਦੋਂ ਸਾਨੂੰ ਖਤਰੇ ਦੇ ਸੰਕੇਤ ਮਿਲਦੇ ਹਨ ਤਾਂ ਸਾਡਾ ਦਿਮਾਗ ਪਿਟਿਊਟਰੀ ਗ੍ਰੰਥੀ ਨੂੰ ਸਰਗਰਮ ਕਰਦਾ ਹੈ। ਇਸ ਨਾਲ ਸਾਡੇ ਸਰੀਰ ਵਿੱਚ ਜੋ ਹਾਰਮੋਨਸ ਬਣਦੇ ਹਨ, ਉਹ ਕੋਰਟੋਕੋਟ੍ਰੋਪਿਨ ਛੱਡਦੇ ਹਨ। ਇਸ ਨੂੰ ਸਾਡੇ ਨਰਵਸ ਪ੍ਰਬੰਧ ਦੁਆਰਾ ਸਾਡੇ ਸਰੀਰ ਵਿੱਚ ਪਹੁੰਚਾਇਆ ਜਾਂਦਾ ਹੈ। ਉਸ ਤੋਂ ਬਾਅਦ ਐਡਰੀਨਲ ਗ੍ਰੰਥੀ ਨੂੰ ਸੰਕੇਤ ਮਿਲਦਾ ਹੈ ਤੇ ਐਡਰਨਾਲਾਈਨ ਅਤੇ ਕੋਰਟੀਜ਼ੋਲ ਪੈਦਾ ਹੁੰਦੇ ਹਨ। ਐਡਰਨਾਲਾਈਨ ਸਾਡੇ ਸਾਹ ਲੈਣ ਦੀ ਪ੍ਰਕਿਰਿਆ ਦੀ ਗਤੀ ਤੇ ਨਬਜ਼ ਦੀ ਗਤੀ ਨੂੰ ਵਧਾਉਂਦਾ ਹੈ। ਇਸ ਨਾਲ ਸਾਡੀਆਂ ਮਾਸਪੇਸ਼ੀਆਂ ਸਾਹਮਣੇ ਆਉਣ ਵਾਲੇ ਖਤਰੇ ਨਾਲ ਟਾਕਰਾ ਕਰਕੇ ਆਪਣੇ ਆਪ ਨੂੰ ਬਚਾਉਣ ਲਈ ਤਿਆਰ ਹੋ ਜਾਂਦੇ ਹਨ। ਉਸੇ ਵੇਲੇ ਕੋਰਟੀਜ਼ੋਲ ਸਾਡੇ ਸਰੀਰ ਵਿੱਚ ਬਲੱਡ ਗਲੂਕੋਜ਼ ਤੇ ਡੋਪਾਮਾਈਨ ਦੀ ਮਿਕਦਾਰ ਵਧਾਉਂਦਾ ਹੈ ਤੇ ਅਸੀਂ ਸਮੱਸਿਆ ਨਾਲ ਲੜਨ ਲਈ ਤਿਆਰ ਹੋ ਜਾਂਦੇ ਹਾਂ। ਦੇਖਿਆ ਜਾਵੇ ਤਾਂ ਇਹ ਤਣਾਅ ਸਾਡੇ ਲਈ ਲਾਹੇਵੰਦ ਹੈ ਤੇ ਸਾਨੂੰ ਬਚਾਉਣ ਵਾਲਾ ਵੀ ਹੈ, ਪਰ ਵਾਰ-ਵਾਰ ਇਸ ਤਣਾਅ ਦੀ ਆਮਦ ਸਰੀਰ ਲਈ ਬਿਨਾਂ ਸ਼ੱਕ ਹਾਨੀਕਾਰਕ ਸਿੱਧ ਹੁੰਦੀ ਹੈ। ਅੱਗੇ ਗੁਫਾ ਨਿਵਾਸੀ, ਭਾਵ ਪੁਰਾਣੇ ਸਮੇਂ ਦੇ ਲੋਕ ਅਤੇ ਆਧੁਨਿਕ ਲੋਕਾਂ ਵਿੱਚ ਤੁਲਨਾ ਕੀਤੀ ਗਈ ਹੈ। ਗੁਫਾ ਨਿਵਾਸੀ ਵਧੇਰੇ ਸਮਾਂ ਸ਼ਾਂਤ ਬੈਠਦੇ ਹਨ। ਆਧੁਨਿਕ ਲੋਕ ਸਦਾ ਰੁੱਝੇ ਤੇ ਮੁਸ਼ਕਲਾਂ ਵਿੱਚ ਘਿਰੇ ਰਹਿੰਦੇ ਹਨ। ਗੁਫਾ ਨਿਵਾਸੀ ਕੁਝ ਖਾਸ ਘਟਨਾਵਾਂ ਤੋਂ ਹੀ ਤਣਾਅ ਵਿੱਚ ਆਉਂਦੇ ਹਨ। ਆਧੁਨਿਕ ਲੋਕ ਸਦਾ ਆਨਲਾਈਨ ਰਹਿ ਕੇ ਆਪਣੇ ਫੋਨ ਤੇ ਆਉਣ ਵਾਲੀਆਂ ਨੋਟੀਫਿਕੇਸ਼ਨਾਂ ਵੱਲ ਦੇਖਦੇ ਹਨ। ਗੁਫਾ ਨਿਵਾਸੀ, ਉਹਨਾਂ ਦੀਆਂ ਮੁਸ਼ਕਲਾਂ ਅਸਲੀ ਹੁੰਦੀਆਂ ਸਨ, ਜਿਨ੍ਹਾਂ ਨਾਲ ਸੱਚੀ ਜਿਊਣ ਮਰਨ ਦੇ ਮਸਲੇ ਜੁੜੇ ਰਹਿੰਦੇ ਸਨ। ਆਧੁਨਿਕ ਲੋਕ ਕਦੇ-ਕਦਾਈਂ ਇੱਕ ਅੱਧ ਸੁਨੇਹਾ ਜਾਂ ਈਮੇਲ ਵੀ ਮੁਸ਼ਕਲ ਦਾ ਕਾਰਨ ਜਾਪਦਾ ਹੈ। ਗੁਫਾ ਨਿਵਾਸੀ ਅਸਲੀ ਮੁਸ਼ਕਿਲ ਹੋਣ ਕਾਰਨ ਹੀ ਮੁਸ਼ਕਲ ਦੇ ਸਮੇਂ ਕੋਰਟੀਜ਼ੋਲ ਤੇ ਐਡਰਨਾਲਾਈਨ ਦਾ ਰਿਸਾਵ ਸਰੀਰ ਨੂੰ ਤੰਦਰੁਸਤ ਰੱਖਦਾ ਸੀ। ਹਮੇਸ਼ਾ ਤੇ ਥੋੜ੍ਹੀ ਮਾਤਰਾ ਵਿੱਚ ਹੋਣ ਵਾਲੇ ਕੋਰਟੀਜ਼ੋਲ ਦੇ ਰਿਸਾਵ ਕਾਰਨ ਸਰੀਰ ਨੂੰ ਨੁਕਸਾਨ ਪਹੁੰਚਾਉਣ ਵਾਲੇ ਨਤੀਜੇ ਸਾਹਮਣੇ ਆਉਣ ਲੱਗਦੇ ਹਨ। ਨਿਰੰਤਰ ਤਣਾਅ ਵਿੱਚ ਰਹਿਣਾ ਸਰੀਰ ਲਈ ਘਾਤਕ ਹੈ। ਨਾਲ ਹੀ ਇਹ ਦਿਮਾਗੀ ਯਾਦਦਾਸ਼ਤ ਨਾਲ ਸੰਬੰਧਿਤ ਕੋਸ਼ਿਕਾਵਾਂ ਉੱਪਰ ਵੀ ਮਾਰੂ ਅਸਰ ਪਾਉਂਦਾ ਹੈ। ਲਗਾਤਾਰ ਤਣਾਅ ਨਾਲ ਨਿਰਾਸ਼ਾ ਉਤਪੰਨ ਹੁੰਦੀ ਹੈ। ਨਿਰਾਸ਼ਾ ਤੋਂ ਬਚਾਉਣ ਵਾਲੇ ਹਾਰਮੋਨਾਂ ਦੀ ਬਣਤਰ ਵੀ ਰੁਕ ਜਾਂਦੀ ਹੈ। ਇਸੇ ਕਾਰਨ ਬਾਕੀ ਸਿੱਟੇ ਸਾਹਮਣੇ ਆਉਂਦੇ ਹਨ, ਜਿਵੇਂ ਚਿੜਚਿੜਾਪਨ, ਅਨੀਂਦਰਾ, ਚਿੰਤਾ, ਉੱਚ ਖੂਨ ਦਾ ਦਬਾਅ ਆਦਿ। ਭਾਵੇਂ ਮੁਸ਼ਕਿਲ ਹਾਲਾਤ ਸਾਡੇ ਮਨ ਤੇ ਸਰੀਰ ਦੇ ਰੁੱਝੇ ਰਹਿਣ ਦੀ ਲੋੜ ਪੈਦਾ ਕਰਦੇ ਹਨ, ਪਰ ਜੇ ਅਸੀਂ ਸਮੇਂ ਤੋਂ ਪਹਿਲਾਂ ਆਉਂਦੇ ਬੁਢਾਪੇ ਨੂੰ ਟਾਲਣਾ ਹੈ ਤਾਂ ਜੀਵਨ ਦੇ ਰੋਜ਼ਮਰਰਾ ਵਿਹਾਰ ਨੂੰ ਤਣਾਅ ਤੋਂ ਮੁਕਤ ਰੱਖਣ ਦੀ ਕਲਾ ਸਿੱਖਣੀ ਪਵੇਗੀ। ਤਣਾਅ ਘਟਾਉਣ ਲਈ ਸੁਚੇਤ ਰਹੋ। ਸਾਡੇ ਡਰ ਤੇ ਚਿੰਤਾਵਾਂ ਅਸਲੀ ਹੋਣ ਜਾਂ ਨਕਲੀ, ਪਰ ਉਸ ਤੋਂ ਜੋ ਤਣਾਅ ਪੈਦਾ ਹੁੰਦਾ ਹੈ, ਉਸ ਦੇ ਨਤੀਜੇ ਅਸਲੀ ਹੀ ਹੁੰਦੇ ਹਨ। ਸਾਡੇ ਮਨ ਅਤੇ ਸਰੀਰ ਤੇ ਤਣਾਅ ਦੇ ਮਾੜੇ ਪ੍ਰਭਾਵ ਪੈਂਦੇ ਹਨ। ਇਸ ਨਾਲ ਸਾਡੇ ਹਾਜ਼ਮੇ ਅਤੇ ਚਮੜੀ ਤੋਂ ਲੈ ਕੇ ਕਈ ਹੋਰ ਅੰਗਾਂ ਉੱਪਰ ਬੁਰਾ ਅਸਰ ਪੈਂਦਾ ਹੈ। ਇਸ ਲਈ ਸਾਨੂੰ ਸੰਕਟ ਤੋਂ ਪਹਿਲਾਂ ਹੀ ਇਸ ਦੇ ਹੱਲ ਤਲਾਸ਼ਣੇ ਪੈਣਗੇ। ਕਈ ਲੋਕਾਂ ਨੇ ਇਸ ਲਈ ਸੁਚੇਤ ਰਹਿਣ ਦੀ ਸਲਾਹ ਦਿੱਤੀ ਹੈ। ਤਣਾਅ ਮੁਕਤ ਹੋਣ ਦੇ ਤਰੀਕਿਆਂ ਵਿੱਚ ਸੁਚੇਤ ਰਹਿਣ ਨੂੰ ਸਭ ਤੋਂ ਅਹਿਮ ਮੰਨਿਆ ਗਿਆ ਹੈ। ਅਸੀਂ ਕਿਹੜੇ ਹਾਲਾਤ ਦਾ ਕੀ ਜਵਾਬ ਦਿੰਦੇ ਹਾਂ, ਇਸ ਬਾਰੇ ਧਿਆਨ ਇਕਾਗਰ ਕਰਨਾ ਸੁਚੇਤਨਾ ਦਾ ਪਹਿਲਾ ਪੜਾਅ ਹੈ। ਅਜਿਹਾ ਕਰਨ ਨਾਲ ਅਸੀਂ ਵਰਤਮਾਨ ਵਿੱਚ ਜੀਣ ਲੱਗਦੇ ਹਾਂ ਤੇ ਵਿਚਾਰਾਂ ਨੂੰ ਆਪਣੇ ਕਾਬੂ ਤੋਂ ਬਾਹਰ ਜਾਣੋਂ ਰੋਕ ਸਕਦੇ ਹਾਂ। ਬਿਮਾਰ ਅਤੇ ਤਣਾਅ ਤੋਂ ਪੀੜਤ ਰਾਬਰਟੋ ਐਲਿਸਬਰ, ਜੋ ਅਗਾਂਹ ਚੱਲ ਕੇ ਖੁਦ ਮਾਈਂਡਫੁਲਨੈਸ ਦੇ ਪ੍ਰਮਾਣਿਕ ਹਦਾਇਤਕਾਰ ਬਣੇ, ਉਹਨਾਂ ਦਾ ਜੀਵਨ ਇਸ ਦੀ ਮਿਸਾਲ ਹੈ। ਇਸ ਲਈ ਉਹਨਾਂ ਨੇ ਆਪਣੀ ਰੁੱਝੀ ਹੋਈ ਜੀਵਨ ਸ਼ੈਲੀ ਦਾ ਤਿਆਗ ਕਰ ਦਿੱਤਾ। ਉਹ ਕਹਿੰਦੇ ਹਨ, ਸਾਨੂੰ ਉਸ ਆਟੋ ਪਾਇਲਟ ਨੂੰ ਬੰਦ ਕਰਨਾ ਸਿੱਖਣਾ ਪਵੇਗਾ ਜੋ ਸਾਨੂੰ ਇੱਕ ਅਮੁੱਕ ਦਾਇਰੇ ਵਿੱਚ ਭਟਕਾ ਦਿੰਦਾ ਹੈ। ਅਸੀਂ ਐਸੇ ਕਈ ਲੋਕਾਂ ਨੂੰ ਜਾਣਦੇ ਹਾਂ ਜੋ ਫੋਨ ਤੇ ਗੱਲ ਕਰਦੇ ਸਮੇਂ ਰੋਟੀ ਖਾਂਦੇ ਜਾਂ ਟੀਵੀ ਦੇਖਦੇ ਹਨ। ਜੇਕਰ ਉਹਨਾਂ ਨੂੰ ਪੁੱਛਿਆ ਜਾਵੇ ਕਿ ਹੁਣੇ ਉਹਨਾਂ ਨੇ ਜੋ ਆਮਲੇਟ ਖਾਧਾ, ਕੀ ਉਸ ਵਿੱਚ ਪਿਆਜ਼ ਸੀ, ਉਹ ਇਸ ਦਾ ਜਵਾਬ ਨਹੀਂ ਦੇ ਪਾਉਂਦੇ। ਸੁਚੇਤਤਾ ਦੀ ਅਵਸਥਾ ਤੱਕ ਪਹੁੰਚਣ ਦਾ ਇੱਕ ਰਸਤਾ ਹੈ ਧਿਆਨ ਜਾਣੀ ਮੈਡੀਟੇਸ਼ਨ। ਧਿਆਨ ਦੀ ਮਦਦ ਨਾਲ ਅਸੀਂ ਦੁਨੀਆ ਦੀ ਜਾਣਕਾਰੀ ਨੂੰ ਨਿਤਾਰ ਕੇ ਆਪਣੇ ਮਨ ਤੱਕ ਭੇਜ ਸਕਦੇ ਹਾਂ। ਸਾਹ ਨਾਲ ਸੰਬੰਧਿਤ ਕਸਰਤ ਤੇ ਬਾਡੀ ਸਕੈਨਿੰਗ ਦੇ ਮਾਧਿਅਮਾਂ ਰਾਹੀਂ ਅਸੀਂ ਇਸ ਟੀਚੇ ਨੂੰ ਹਾਸਲ ਕਰ ਸਕਦੇ ਹਾਂ। ਮਾਈਂਡਫੁਲਨੈਸ ਜਾਣੀ ਸੁਚੇਤਤਾ ਨੂੰ ਅਸੀਂ ਸਿਖਲਾਈ ਦੁਆਰਾ ਹਾਸਲ ਕਰ ਸਕਾਂਗੇ। ਜੇਕਰ ਅਸੀਂ ਧਿਆਨ ਇਕਾਗਰਤਾ ਰਾਹੀਂ ਇਹ ਕਰ ਪਾਈਏ ਤਾਂ ਲਾਜ਼ਮੀ ਹੀ ਆਪਣੇ ਤਣਾਅ ਤੇ ਕਾਬੂ ਪਾ ਸਕਦੇ ਹਾਂ। ਥੋੜ੍ਹਾ ਜਿਹਾ ਤਣਾਅ ਠੀਕ ਹੁੰਦਾ ਹੈ। ਲੰਮੇ ਸਮੇਂ ਤੱਕ ਰਹਿਣ ਵਾਲਾ ਤੇ ਵੱਧ ਤਣਾਅ ਭਾਵੇਂ ਲੰਮੇਰੀ ਉਮਰ, ਸਰੀਰਕ ਅਤੇ ਮਾਨਸਿਕ ਸਿਹਤ ਲਈ ਮਾਰੂ ਹੋਵੇ, ਪਰ ਥੋੜ੍ਹਾ ਜਿਹਾ ਤਣਾਅ ਲਾਭਕਾਰੀ ਵੀ ਹੁੰਦਾ ਹੈ। Doctor Harvard S Friedman California University ਵਿੱਚ ਮਨੋਵਿਗਿਆਨ ਦੇ ਪ੍ਰੋਫੈਸਰ ਹਨ। ਉਹਨਾਂ ਨੇ 20 ਸਾਲ ਤਣਾਅ ਤੇ ਕੰਮ ਕਰਕੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਸ ਦਾ ਮਨੁੱਖੀ ਜੀਵਨ ਤੇ ਕੀ ਅਸਰ ਪੈਂਦਾ ਹੈ। ਉਹ ਇਸ ਨਤੀਜੇ ਤੇ ਪੁੱਜੇ ਕਿ ਜਿਹੜੇ ਲੋਕ ਕੁਝ ਹੱਦ ਤੱਕ ਤਣਾਅ ਵਿੱਚ ਰਹਿੰਦੇ ਹਨ, ਉਹ ਦਰਪੇਸ਼ ਸਮੱਸਿਆਵਾਂ ਨਾਲ ਲੜਨ ਲਈ ਤਨੋ ਮਨੋਂ ਜ਼ੋਰ ਲਾਉਂਦੇ ਹਨ। ਇਹ ਲੋਕ ਸੁਸਤ ਤੇ ਆਰਾਮਦੇਹ ਜੀਵਨ ਜੀਣ ਵਾਲਿਆਂ ਨਾਲੋਂ ਵਧੇਰੇ ਤੰਦਰੁਸਤ ਤੇ ਲੰਮੀ ਉਮਰ ਹੰਢਾਉਂਦੇ ਹਨ। ਇਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਥੋੜ੍ਹੀ ਮਾਤਰਾ ਵਿੱਚ ਤਣਾਅ ਵਿੱਚ ਰਹਿਣ ਵਾਲੇ ਲੋਕਾਂ ਉੱਪਰ ਤਣਾਅ ਵੀ ਹਾਂ ਬਾਚੀ ਅਸਰ ਪਾਉਂਦਾ ਹੈ। ਇਹ ਲੋਕ ਵਧੇਰੇ ਖੁਸ਼ੀ ਨਾਲ ਜਿਉਂਦੇ ਹਨ, ਚੰਗੀਆਂ ਆਦਤਾਂ ਦੇ ਧਾਰਨੀ ਬਣਦੇ ਹਨ ਤੇ ਸਿਗਰਟ, ਸ਼ਰਾਬ ਵਰਗੀਆਂ ਆਦਤਾਂ ਤੋਂ ਦੂਰ ਰਹਿੰਦੇ ਹਨ। ਅਸੀਂ ਇਸ ਕਿਤਾਬ ਵਿੱਚ 100 ਸਾਲ ਤੋਂ ਵਧੇਰੇ ਅਰਥਾਤ 110 ਸਾਲ ਤੋਂ ਵੀ ਜ਼ਿਆਦਾ ਜੀਵੇ ਲੋਕਾਂ ਨੂੰ ਮਿਲਾਂਗੇ। ਉਹਨਾਂ ਨੂੰ ਮਿਲ ਕੇ ਭਰੋਸਾ ਵਧੇਗਾ ਕਿ ਉਹ ਲੋਕ ਚੰਗੇਰਾ ਜੀਵਨ ਜੀ ਸਕੇ ਤੇ ਖਾਸ ਗੱਲ ਕਿ ਉਹ ਆਖੀਰ ਸਮੇਂ ਤੱਕ ਕੰਮ ਕਰਦੇ ਰਹੇ। ਜ਼ਿਆਦਾ ਬੈਠਣ ਨਾਲ ਵੀ ਬੁਢਾਪਾ ਆਉਂਦਾ ਹੈ। ਪੱਛਮੀ ਦੇਸ਼ਾਂ ਵਿੱਚ ਇੱਕੋ ਥਾਂ ਬਹਿ ਕੇ ਕੰਮ ਕਰਨ ਦਾ ਸੱਭਿਆਚਾਰ ਵਧਦਾ ਜਾ ਰਿਹਾ ਹੈ। ਇਸ ਨਾਲ ਹਾਈ ਬਲੱਡ ਪ੍ਰੈਸ਼ਰ ਤੇ ਮੋਟਾਪੇ ਵਰਗੀਆਂ ਬਿਮਾਰੀਆਂ ਦੇ ਵਾਧੇ ਦਾ ਖਤਰਾ ਪੈਦਾ ਹੋਇਆ ਹੈ। ਨਾਲ ਹੀ ਉਹਨਾਂ ਦੀ ਉਮਰ ਤੇ ਵੀ ਇਹ ਝਲਕਦਾ ਹੈ। ਕੰਮ ਵਾਲੀ ਜਗ੍ਹਾ ਤੇ ਜਾਂ ਘਰ ਵਿੱਚ ਹੀ ਵਧੇਰੇ ਸਮਾਂ ਇੱਕੋ ਥਾਂ ਬਹਿ ਕੇ ਕੰਮ ਕਰਨ ਨਾਲ ਮਾਸਪੇਸ਼ੀਆਂ ਕਮਜ਼ੋਰ ਹੁੰਦੀਆਂ ਹਨ। ਇੰਜ ਸਾਹ ਲੈਣ ਦੀ ਕਿਰਿਆ ਹੌਲੀ ਹੌਲੀ ਹੋਣ ਲੱਗਦੀ ਹੈ। ਇੱਕੋ ਥਾਂ ਬੈਠੇ ਰਹਿਣ ਨਾਲ ਹਾਈਪਰਟੈਂਸ਼ਨ, ਬਦਹਜ਼ਮੀ, ਦਿਲ ਦੀਆਂ ਬਿਮਾਰੀਆਂ ਤੇ ਹੱਡੀਆਂ ਦੀਆਂ ਕਮਜ਼ੋਰੀਆਂ ਆਦਿ ਸਮੱਸਿਆਵਾਂ ਆਰੰਭ ਹੋ ਜਾਂਦੀਆਂ ਹਨ। ਹਾਲ ਹੀ ਵਿੱਚ ਹੋਏ ਇੱਕ ਸਰਵੇਖਣ ਮੁਤਾਬਕ ਇੱਕੋ ਥਾਂ ਬਹਿ ਕੇ ਕੰਮ ਕਰਨ ਨਾਲ ਰੋਗ ਰੋਕੂ ਸ਼ਕਤੀ ਤੇ ਵੀ ਮਾੜਾ ਅਸਰ ਪੈਂਦਾ ਹੈ ਤੇ ਪੂਰੀ ਸਰੀਰ ਦੇ ਤੰਤਰ ਦਾ ਕੰਮ ਵਿਗੜਦਾ ਹੈ।
ਇਹ ਦਿੱਕਤ ਸਿਰਫ ਕੰਪਨੀ ਜਾਂ ਦਫ਼ਤਰ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਹੀ ਨਹੀਂ, ਬਲਕਿ ਹਰੇਕ ਉਮਰ ਦੇ ਲੋਕਾਂ ਦੀ ਹੈ। ਇੱਕੋ ਜਗ੍ਹਾ ਬੈਠੇ ਰਹਿਣ ਦੇ ਆਦੀ ਬੱਚੇ ਛੋਟੀ ਉਮਰ ਤੋਂ ਹੀ ਮੋਟਾਪੇ ਵਰਗੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਨ। ਇਹੀ ਮੋਟਾਪਾ ਅੱਗੇ ਚੱਲ ਕੇ ਹੋਰ ਬਿਮਾਰੀਆਂ ਦਾ ਕਾਰਨ ਬਣਦਾ ਹੈ। ਇਸ ਲਈ ਬਚਪਨ ਤੋਂ ਹੀ ਸਰਗਰਮ ਜੀਵਨ ਸ਼ੈਲੀ ਦੇ ਧਾਰਨੀ ਹੋਣਾ ਬੜਾ ਜ਼ਰੂਰੀ ਹੈ। ਲਗਾਤਾਰ ਇੱਕੋ ਥਾਂ ਬਹਿਣਾ ਏਡੀ ਵੀ ਦਿੱਕਤ ਨਹੀਂ ਹੈ। ਥੋੜ੍ਹੀ ਜਿਹੀ ਹਿਲਜੁਲ ਤੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕੀਤੀ ਰਤਾ ਕੁ ਤਬਦੀਲੀ ਵੀ ਇਸ ਸੰਕਟ ਨੂੰ ਜੜ੍ਹੋਂ ਖਤਮ ਕਰ ਸਕਦੀ ਹੈ। ਸਾਨੂੰ ਅੰਦਰੋਂ ਤੇ ਬਾਹਰੋਂ ਕਾਰਜ ਸਮਰੱਥ ਹੋਣ ਲਈ ਕੁਝ ਛੋਟੇ-ਮੋਟੇ ਬਦਲਾਅ ਕਰਨੇ ਹੀ ਪੈਣਗੇ। ਇਸ ਲਈ ਕੁਝ ਗੱਲਾਂ ਜੀਵਨ ਵਿੱਚ ਸ਼ਾਮਲ ਕਰਨੀਆਂ ਪੈਣਗੀਆਂ, ਜਿਵੇਂ ਆਫਿਸ ਜਾਣ ਸਮੇਂ ਪੈਦਲ ਜਾਓ। ਜੇਕਰ ਇਹ ਸੰਭਵ ਨਾ ਹੋਵੇ ਤਾਂ ਘੱਟੋ-ਘੱਟ 20 ਮਿੰਟ ਪੈਦਲ ਤੁਰੋ। ਲਿਫਟ ਦੀ ਥਾਂ ਪੌੜੀਆਂ ਦੀ ਵਰਤੋਂ ਕਰੋ। ਇਸ ਨਾਲ ਤੁਹਾਡੇ ਪੱਠੇ ਮਜ਼ਬੂਤ ਹੋਣਗੇ। ਸਾਹ ਲੈਣ ਦੀ ਸਮਰੱਥਾ ਵੀ ਇੰਜ ਚੰਗੀ ਹੋ ਜਾਵੇਗੀ। ਸਮਾਜਿਕ ਕੰਮਾਂ ਵਿੱਚ ਹਿੱਸੇਦਾਰੀ ਲਓ। ਇਸ ਦਾ ਇੱਕ ਲਾਭ ਇਹ ਹੋਵੇਗਾ ਕਿ ਜੋ ਸਮਾਂ ਟੀਵੀ ਮੂਹਰੇ ਬੈਠ ਕੇ ਫਜ਼ੂਲ ਜਾਂਦਾ ਹੈ, ਉਸ ਦੌਰਾਨ ਵੀ ਸਰੀਰ ਨੂੰ ਹਲਚਲ ਦਾ ਮੌਕਾ ਮਿਲੇਗਾ। ਜੰਕ ਫੂਡ ਦੀ ਥਾਂ ਫਲ ਖਾਓ। ਇਸ ਤਰ੍ਹਾਂ ਸਰੀਰ ਨੂੰ ਬਾਰ-ਬਾਰ ਖਾਣ ਦੀ ਲੋੜ ਨਹੀਂ ਪਵੇਗੀ ਤੇ ਸਰੀਰ ਨੂੰ ਚੰਗਾ ਪੋਸ਼ਣ ਵੀ ਮਿਲੇਗਾ। ਸਹੀ ਮਾਤਰਾ ਵਿੱਚ ਨੀਂਦ ਲਓ। 7 ਤੋਂ 9 ਘੰਟੇ ਦੀ ਨੀਂਦ ਚੰਗੀ ਰਹਿੰਦੀ ਹੈ। ਉਸ ਤੋਂ ਵਧੇਰੇ ਨੀਂਦ ਵੀ ਸਾਨੂੰ ਸੁਸਤ ਬਣਾ ਦਿੰਦੀ ਹੈ। ਬੱਚਿਆਂ ਜਾਂ ਜਾਨਵਰਾਂ ਨਾਲ ਖੇਡੋ ਜਾਂ ਕਿਸੇ ਖੇਡ ਦੀ ਟੀਮ ਦਾ ਹਿੱਸਾ ਬਣੋ। ਇੰਜ ਸਰੀਰ ਤੰਦਰੁਸਤ ਹੁੰਦਾ ਹੈ ਤੇ ਮਨ ਵਿੱਚ ਨਵੀਂ ਊਰਜਾ ਭਰਦੀ ਹੈ, ਨਾਲ ਹੀ ਸਵੈ ਭਰੋਸਾ ਵੀ ਵੱਧਦਾ ਹੈ। ਆਪਣੇ ਰੋਜ਼ਮੱਰਾ ਦੇ ਕੰਮਾਂ ਨੂੰ ਸੁਚੇਤ ਹੋ ਕੇ ਵੇਖੋ। ਸਰੀਰ ਨੂੰ ਦੁੱਖ ਦੇਣ ਵਾਲੀਆਂ ਆਦਤਾਂ ਪਛਾਣੋ ਤੇ ਉਹਨਾਂ ਦੀ ਜਗ੍ਹਾ ਹਾਂ-ਵਾਚੀ ਆਦਤਾਂ ਧਾਰਨ ਕਰੋ। ਜੇ ਅਸੀਂ ਆਪਣੇ ਰੋਜ਼ਾਨਾ ਕੰਮਾਂ ਵਿੱਚ ਛੋਟੇ-ਛੋਟੇ ਬਦਲਾਅ ਕਰਦੇ ਹਾਂ ਤਾਂ ਇਸ ਨਾਲ ਸਾਡਾ ਮਨ ਤੇ ਸਰੀਰ ਤਰੋਤਾਜ਼ਾ ਰਹਿੰਦੇ ਹਨ। ਲੰਮੀ ਉਮਰ ਦੇ ਬੀਜ ਇਸੇ ਤਰ੍ਹਾਂ ਹੀ ਬੀਜੇ ਜਾਂਦੇ ਹਨ। ਤੰਦਰੁਸਤ ਰਹਿਣ ਦੇ ਰਾਜ। ਇਹ ਠੀਕ ਹੈ ਕਿ ਸਾਡੀ ਉਮਰ ਬਾਹਰੀ ਤੇ ਅੰਦਰੂਨੀ ਦੋਵਾਂ ਪੱਧਰਾਂ ਤੇ ਹੀ ਵੱਧਦੀ ਹੈ। ਮੰਨਿਆ ਕਿ ਦੋਵਾਂ ਪੱਧਰਾਂ ਤੇ ਸਰੀਰ ਤੇ ਮਨ ਵੱਡੇ ਹੋ ਰਹੇ ਹਨ, ਪਰ ਲੋਕਾਂ ਦੀ ਉਮਰ ਪਛਾਣਨ ਦਾ ਸੌਖਾ ਤਰੀਕਾ ਉਹਨਾਂ ਦੀ ਚਮੜੀ ਹੈ। ਸਾਡੇ ਸਰੀਰ ਦੇ ਅੰਦਰੂਨੀ ਬਦਲਾਅ ਸਾਡੀ ਚਮੜੀ ਤੇ ਦਿਖਾਈ ਦਿੰਦੇ ਹਨ। ਕਿਹਾ ਜਾ ਸਕਦਾ ਹੈ ਕਿ ਸਾਡੀ ਚਮੜੀ ਸਾਡੇ ਅੰਦਰੂਨੀ ਪ੍ਰਬੰਧ ਦਾ ਸ਼ੀਸ਼ਾ ਹੁੰਦੀ ਹੈ। ਜੋ ਲੋਕ ਮਾਡਲਿੰਗ ਕਰਦੇ ਹਨ, ਉਹ ਦੱਸਦੇ ਹਨ ਕਿ ਕਿਸੇ ਵੀ ਫੈਸ਼ਨ ਸ਼ੋਅ ਤੋਂ ਇੱਕ ਦਿਨ ਪਹਿਲਾਂ ਉਹ ਰਾਤ ਨੂੰ 9 ਤੋਂ 10 ਘੰਟੇ ਸੌਂਦੇ ਹਨ। ਇਸ ਨਾਲ ਚਮੜੀ ਨੂੰ ਅਨੋਖੀ ਦਿੱਖ ਮਿਲਦੀ ਹੈ ਤੇ ਉਹ ਵਧੇਰੇ ਤੰਦਰੁਸਤ ਤੇ ਝੁਰੜੀਆਂ ਤੋਂ ਮੁਕਤ ਦਿਸਦੀ ਹੈ। ਵਿਗਿਆਨ ਨੇ ਸਾਬਤ ਕੀਤਾ ਹੈ ਕਿ ਜਵਾਨ ਰਹਿਣ ਲਈ ਸਭ ਤੋਂ ਪ੍ਰਭਾਵੀ ਤਰੀਕਾ ਨੀਂਦ ਦਾ ਹੈ। ਨੀਂਦ ਦੌਰਾਨ ਸਾਡੇ ਸਰੀਰ ਵਿੱਚ ਮੈਲਾਟੋਨਿਨ ਹਾਰਮੋਨ ਪੈਦਾ ਹੁੰਦੇ ਹਨ, ਜਿਨ੍ਹਾਂ ਨਾਲ ਅਸੀਂ ਜਵਾਨ ਦਿਸਣ ਲੱਗਦੇ ਹਾਂ। ਅਸਰਦਾਇਕ ਰੋਗ ਨਿਰੋਧਕਾਂ ਨਾਲ ਭਰਿਆ ਮੈਲਾਟੋਨਿਨ ਸਾਨੂੰ ਵਧੇਰੇ ਸਾਲ ਜੀਣ ਵਿੱਚ ਤਾਂ ਮਦਦ ਕਰਦਾ ਹੀ ਹੈ, ਨਾਲ ਹੀ ਇਸ ਦੇ ਹੋਰ ਲਾਭ ਵੀ ਹੁੰਦੇ ਹਨ, ਜਿਵੇਂ ਕਿ ਇਸ ਨਾਲ ਬਿਮਾਰੀਆਂ ਨਾਲ ਲੜਨ ਦੀ ਤਾਕਤ ਵੱਧਦੀ ਹੈ, ਕੈਂਸਰ ਨਾਲ ਲੜਨ ਲਈ ਜ਼ਰੂਰੀ ਤੱਤ ਪੈਦਾ ਹੁੰਦੇ ਹਨ, ਕੁਦਰਤੀ ਇਨਸੂਲਿਨ ਪੈਦਾ ਹੁੰਦੀ ਹੈ, ਅਲਜ਼ਾਈਮਰ ਵਰਗੀਆਂ ਬਿਮਾਰੀਆਂ ਦਾ ਅੰਦੇਸ਼ਾ ਘੱਟ ਹੁੰਦਾ ਹੈ। ਦਿਲ ਦੀਆਂ ਬਿਮਾਰੀਆਂ ਦੀ ਰੋਕਥਾਮ ਕਰਨ ਵਾਲੇ ਤੱਤ ਪੈਦਾ ਹੁੰਦੇ ਹਨ। ਇਹਨਾਂ ਕਾਰਨਾਂ ਕਰਕੇ ਮੈਲਾਟੋਨਿਨ ਹਮੇਸ਼ਾ ਜਵਾਨ ਰਹਿਣ ਵਿੱਚ ਸਹਾਈ ਹੁੰਦਾ ਹੈ। ਤੁਹਾਨੂੰ ਸਦਾ ਧਿਆਨ ਰੱਖਣਾ ਚਾਹੀਦਾ ਹੈ ਕਿ 30 ਸਾਲ ਦੀ ਉਮਰ ਤੋਂ ਬਾਅਦ ਮੈਲਾਟੋਨਿਨ ਬਣਨਾ ਆਪਣੇ ਆਪ ਘੱਟ ਹੋ ਜਾਂਦਾ ਹੈ, ਪਰ ਹੇਠ ਲਿਖੇ ਤਰੀਕਿਆਂ ਨਾਲ ਅਸੀਂ ਇਸ ਨੂੰ ਵਧਾ ਸਕਦੇ ਹਾਂ। ਸੰਤੁਲਿਤ ਭੋਜਨ ਖਾਣਾ ਚਾਹੀਦਾ ਹੈ, ਜਿਸ ਵਿੱਚ ਕੈਲਸ਼ੀਅਮ ਦੀ ਮਾਤਰਾ ਵਧੇਰੇ ਹੋਵੇ। ਇਸ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਸਰੀਰ ਨੂੰ ਰੋਜ਼ਾਨਾ ਭਰਪੂਰ ਧੁੱਪ ਮਿਲੇ। ਸਹੀ ਮਾਤਰਾ ਵਿੱਚ ਨੀਂਦ ਲੈਣੀ ਚਾਹੀਦੀ ਹੈ। ਡੂੰਘੀ ਨੀਂਦ ਤੇ ਪ੍ਰਭਾਵ ਪਾਉਣ ਵਾਲੇ ਤਣਾਅ, ਸ਼ਰਾਬ, ਤੰਬਾਕੂ ਤੇ ਕੈਫੀਨ ਵਰਗੀਆਂ ਚੀਜ਼ਾਂ ਨੂੰ ਟਾਲਣਾ। ਡੂੰਘੀ ਨੀਂਦ ਨਾ ਮਿਲੇ ਤਾਂ ਮੈਲਾਟੋਨਿਨ ਦੀ ਮਾਤਰਾ ਘਟਦੀ ਹੈ। ਇਸ ਗੱਲ ਤੇ ਖੋਜ ਹੋ ਰਹੀ ਹੈ ਕਿ ਕੀ ਮਸਨੂਈ ਤਰੀਕਿਆਂ ਨਾਲ ਮੈਲਾਟੋਨਿਨ ਦੀ ਪੂਰਤੀ ਹੋ ਸਕਦੀ ਹੈ ਤੇ ਉਸ ਨਾਲ ਲੰਮੀ ਉਮਰ ਜੀਵੀ ਜਾ ਸਕਦੀ ਹੈ। ਜੇ ਐਸਾ ਹੋਇਆ ਤਾਂ ਇਹ ਪ੍ਰਮਾਣ ਹੋਵੇਗਾ ਕਿ ਸਦਾ ਜਵਾਨ ਰਹਿਣ ਦਾ ਭੇਤ ਸਾਡੇ ਅੰਦਰ ਹੀ ਹੈ। ਜਵਾਨ ਰਹਿਣ ਦਾ ਨਜ਼ਰੀਆ। ਸਾਡੇ ਮਨ ਵਿੱਚ ਅਸਾਧਾਰਨ ਤਾਕਤ ਹੈ। ਸਾਡਾ ਸਰੀਰ ਜਵਾਨ ਦਿਸੇਗਾ ਜਾਂ ਬੁੱਢਾ, ਇਸ ਉੱਪਰ ਸਾਡੇ ਮਨ ਦਾ ਕਾਫੀ ਪ੍ਰਭਾਵ ਰਹਿੰਦਾ ਹੈ। ਕਈ ਡਾਕਟਰ ਕਹਿੰਦੇ ਹਨ ਕਿ ਸਰੀਰ ਦੇ ਜਵਾਨੀ ਵਿੱਚ ਦਿਸਣ ਲਈ ਮਨ ਦਾ ਰੁੱਝਿਆ ਹੋਣਾ ਤੇ ਜੋਸ਼ ਨਾਲ ਭਰਪੂਰ ਹੋਣਾ ਲਾਜ਼ਮੀ ਹੈ। ਇਹੀ IKIGAI ਦਾ ਆਧਾਰ ਹੈ। ਹਾਲਾਂਕਿ ਇਸ ਦਾ ਉਪਯੋਗ ਸਿਰਫ ਸਮੱਸਿਆਵਾਂ ਦੇ ਸਮੇਂ ਕਰਨਾ ਹੀ ਸਹੀ ਨਹੀਂ ਹੋਵੇਗਾ। ਸਦਾ ਜੋਸ਼ ਨਾਲ ਭਰੇ ਹੋਣ ਤੇ ਕੰਮ ਕਰਨ ਦੀ ਕਲਾ ਵੀ ਅਸੀਂ ਸਿੱਖਣੀ ਹੈ। ਜੋਸ਼ੀਵਾ ਯੂਨੀਵਰਸਿਟੀ ਵਿੱਚ ਕੀਤੇ ਗਏ ਇੱਕ ਸਰਵੇਖਣ ਵਿੱਚ ਦੋ ਇੱਕੋ ਜਿਹੇ ਭੇਤ ਦੇਖਣ ਨੂੰ ਮਿਲੇ। ਇੱਕ ਇਹ ਕਿ ਇਹਨਾਂ ਲੋਕਾਂ ਵਿੱਚ ਅਸਾਧਾਰਨ ਹਾਂ ਪੱਖੀ ਨਜ਼ਰੀਆ ਹੁੰਦਾ ਹੈ। ਦੂਸਰੀ ਗੱਲ ਇਹ ਹੈ ਕਿ ਉਹ ਭਾਵਨਾਤਮਕ ਤੌਰ ਤੇ ਵੀ ਸਮਰੱਥ ਹੁੰਦੇ ਹਨ। ਦੂਜੇ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਜਿਹੜੇ ਲੋਕ ਸਮੱਸਿਆਵਾਂ ਨੂੰ ਜ਼ਿੰਦਗੀ ਦੇ ਸਕਾਰਾਤਮਕ ਨਜ਼ਰੀਏ ਤੋਂ ਦੇਖਦੇ ਹਨ ਤੇ ਆਪਣੀਆਂ ਭਾਵਨਾਵਾਂ ਨੂੰ ਦਿਸ਼ਾ ਦੇਣੀ ਜਾਣਦੇ ਹਨ, ਉਹ ਲੰਮੀ ਉਮਰ ਜੀਣ ਦੀ ਯਾਤਰਾ ਲਈ ਸਹੀ ਦਿਸ਼ਾ ਵਿੱਚ ਜਾ ਰਹੇ ਹਨ। ਸਟੋਇਕ ਨਜ਼ਰੀਆ। ਮੁਸ਼ਕਲ ਵਿੱਚ ਹੋਣ ਦੇ ਬਾਵਜੂਦ ਵੀ ਚਿਹਰੇ ਤੋਂ ਹਾਸਾ ਨਾ ਗਵਾਉਣ ਵਾਲਾ ਇਨਸਾਨ ਸਦਾ ਜਵਾਨ ਦਿਸਦਾ ਹੈ। ਇੰਜ ਦੀ ਸੰਜਮੀ ਜੀਵਨ ਸ਼ੈਲੀ ਨਾਲ ਚਿੰਤਾਵਾਂ ਘਟਦੀਆਂ ਹਨ ਤੇ ਤਣਾਅ ਦਾ ਪੱਧਰ ਘੱਟ ਹੋਣ ਵਿੱਚ ਸਹਾਇਤਾ ਮਿਲਦੀ ਹੈ। 100 ਸਾਲ ਤੇ ਉਸ ਤੋਂ ਵੀ ਲੰਮੀ ਉਮਰ ਜੀਣ ਵਾਲੇ ਲੋਕਾਂ ਵਿੱਚ ਕੁਝ ਸਾਂਝੀਆਂ ਆਦਤਾਂ ਦੇਖੀਆਂ ਗਈਆਂ ਹਨ। ਇਹਨਾਂ ਲੋਕਾਂ ਦੀ ਜ਼ਿੰਦਗੀ ਵਿੱਚ ਸਮੱਸਿਆਵਾਂ ਤਾਂ ਆਈਆਂ, ਪਰ ਉਹਨਾਂ ਨੇ ਹਾਂ ਪੱਖੀ ਨਜ਼ਰੀਏ ਨਾਲ ਮੁਸ਼ਕਲਾਂ ਦਾ ਸਾਹਮਣਾ ਕੀਤਾ। ਇੰਜ ਉਹ ਬਿਨਾਂ ਹਾਰੇ ਮੁਸ਼ਕਲਾਂ ਤੋਂ ਪਾਰ ਪਾਉਂਦੇ ਰਹੇ ਹਨ। 2014 ਵਿੱਚ ਵਿਸ਼ਵ ਦੇ ਸਭ ਤੋਂ ਲੰਮੀ ਉਮਰ ਜੀਣ ਵਾਲੇ 111 ਸਾਲਾ ਵਿਅਕਤੀ ਅਲੈਗਜ਼ੈਂਡਰ ਐਮਿਚ ਮੰਨਦੇ ਹਨ ਕਿ ਭਾਵੇਂ ਲੰਮੀ ਉਮਰ ਦਾ ਕਾਰਨ ਚੰਗੇ ਜੀਨਾਂ ਦਾ ਮਿਲਣਾ ਵੀ ਹੈ, ਪਰ ਇਹੀ ਇੱਕਮਾਤਰ ਕਾਰਨ ਨਹੀਂ। ਉਸ ਨੇ Guinness Book of World Records ਵਿੱਚ ਨਾਂ ਦਰਜ ਹੋਣ ਤੋਂ ਬਾਅਦ ਦਿੱਤੀ ਗਈ ਇੰਟਰਵਿਊ ਵਿੱਚ ਕਿਹਾ, ਤੁਸੀਂ ਕਿਹੋ ਜਿਹਾ ਜਿਉਂਦੇ ਹੋ, ਲੰਮੀ ਉਮਰ ਲਈ ਇਹ ਵੀ ਗੱਲ ਅਹਿਮ ਹੁੰਦੀ ਹੈ।
ਲੰਮੀ ਉਮਰ ਦੀ ਕਵਿਤਾ। ਜਦੋਂ ਅਸੀਂ ਓਗਿਮੀ ਵਿੱਚ ਸਾਂ ਤਾਂ 100 ਸਾਲ ਦੇ ਕਰੀਬ ਉਮਰ ਦੀ ਇੱਕ ਔਰਤ ਨੇ ਇਹ ਕਵਿਤਾ ਸੁਣਾਈ। ਇਹ ਕਵਿਤਾ ਉਸਨੇ ਜਾਪਾਨੀ ਭਾਸ਼ਾ ਵਿੱਚ ਗਾ ਕੇ ਸੁਣਾਈ। ਇਸ ਦਾ ਤਰਜਮਾ ਕੁਝ ਇੰਜ ਹੋਵੇਗਾ। ਨਿਰੋਗ ਤੇ ਲੰਮੇ ਜੀਵਨ ਲਈ ਸਭ ਕੁਝ ਥੋੜ੍ਹਾ-ਥੋੜ੍ਹਾ ਤੇ ਖੁਸ਼ੀ ਨਾਲ ਖਾਓ। ਛੇਤੀ ਸੌਂਵੋ, ਸਵਖਤੇ ਉੱਠੋ, ਫੌਰਨ ਘੁੰਮਣ ਜਾਓ। ਹਰ ਦਿਨ ਸ਼ਾਂਤੀ ਨਾਲ ਜੀਓ ਤੇ ਸਫ਼ਰ ਨੂੰ ਮਾਣੋ। ਨਿਰੋਲ ਤੇ ਲੰਮਾ ਜੀਣ ਲਈ ਦੋਸਤਾਂ ਨਾਲ ਸਨੇਹ ਦਾ ਪ੍ਰਗਟਾਵਾ ਵੀ ਕਰੋ। ਗਰਮੀ ਹੋਵੇ, ਸਿਆਲ ਜਾਂ ਬਾਰਿਸ਼, ਸਾਰੀਆਂ ਰੁੱਤਾਂ ਦਿਲ ਨਾਲ ਮਾਣੋ। ਫਿਕਰ ਕਰੋ ਨਾ ਤੁਹਾਡੀਆਂ ਉਂਗਲਾਂ ਕਿੰਨੇ ਸਾਲ ਦੀਆਂ ਹਨ। ਮਨ ਤੇ ਹੱਥਾਂ ਦੀ ਸਹਾਇਤਾ ਲੈ ਕੇ ਕੰਮ ਕਰਦੇ ਰਹੋ। ਰੁੱਝੇ ਰਹੋ ਤੇ ਸਦਾ ਆਪਣਾ ਕੰਮ ਕਰਦੇ ਰਹੋ। 100 ਵਰ੍ਹੇ ਤੁਹਾਡੇ ਵੱਲ ਨੂੰ ਆਪੇ ਚੱਲ ਕੇ ਆਉਣਗੇ। ਜਦੋਂ ਅਸੀਂ ਅਗਲੇ ਪੰਨੇ ਤੇ ਜਾਣ ਲਈ ਆਪਣੀਆਂ ਉਂਗਲਾਂ ਦੀ ਵਰਤੋਂ ਕਰਾਂਗੇ ਤਾਂ ਅਸੀਂ ਲੰਮੀ ਉਮਰ ਦੇ ਜੀਵਨ ਦੇ ਉਦੇਸ਼ ਵਿਚਲੇ ਡੂੰਘੇ ਰਿਸ਼ਤੇ ਨੂੰ ਸਮਝ ਜਾਵਾਂਗੇ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।